12:45 का टाइम था, तो हम सोए हुए थे। एक ड्रोन आया और सीधा वो उसकी थोड़ी सी हाइट ऊपर थी। उसके बाद तीन ड्रोन आए हैं। वो तीनों का ताकुब मस्जिद थी, उन्होंने मस्जिद पर हमला किया, जिससे मस्जिद का सहन, मस्जिद के आगे एडमिनिस्ट्रेटिव ऑफिस और उसके आगे मस्जिद की छत, वो सारी तबाह हो गई थी।
ਤਾਂ ਤੁਸੀਂ ਸੁਣਿਆ, ਇਹ ਪਾਕਿਸਤਾਨੀ ਉਹ ਨਾਗਰਿਕ ਨੇ ਜਿਨ੍ਹਾਂ ਨੇ ਭਾਰਤ ਵੱਲੋਂ ਆਪਰੇਸ਼ਨ ਸੰਦੂਰ ਤਹਿਤ ਕੀਤੀ ਗਈ ਏਅਰ ਸਟ੍ਰਾਈਕ ਨੂੰ ਆਪਣੇ ਅੱਖੀਂ ਵੇਖਿਆ। ਉਹਨਾਂ ਨੇ ਅੱਖੀਂ ਡਿੱਠਾ ਹਾਲ ਦੱਸਿਆ। ਭਾਰਤ ਦੇ ਵੱਲੋਂ ਲਗਭਗ 9 ਪਾਕਿਸਤਾਨ ਦੇ ਅੰਦਰ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਅੱਤਵਾਦੀਆਂ ਨੂੰ ਕਥਿਤ ਤੌਰ ਦੇ ਉੱਤੇ ਟ੍ਰੇਨਿੰਗਾਂ ਦਿੱਤੀਆਂ ਜਾਣ ਦਾ ਦਾਅਵਾ ਕੀਤਾ ਗਿਆ। ਭਾਰਤ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਨੇ ਨਾ ਹੀ ਕਿਸੇ ਜਿਹੜਾ ਫੌਜੀ ਟਿਕਾਣੇ ਨੂੰ ਤੇ ਨਾ ਹੀ ਕਿਸੇ ਆਮ ਨਾਗਰਿਕ ਨੂੰ ਨਿਸ਼ਾਨਾ ਬਣਾਇਆ। ਸਿਰਫ ਤੇ ਸਿਰਫ ਜਿਹੜਾ ਉਹ ਥਾਵਾਂ ਨੇ ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਜਾਂ ਅੱਤਵਾਦੀਆਂ ਦੀਆਂ ਗਤੀਵਿਧੀਆਂ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਨੌ ਥਾਵਾਂ ਨੇ, ਜਿਨ੍ਹਾਂ ਦੇ ਵਿੱਚੋਂ ਲਹਿੰਦੇ ਪੰਜਾਬ ਦਾ ਸ਼ਹਿਰ ਕਸਬਾ ਹੈ ਮੁਰੀਦਕੇ, ਇਸੇ ਤਰ੍ਹਾਂ ਨਾਲ ਹੀ ਸਿਆਲਕੋਟ, ਬਹਾਵਲਪੁਰ ਤੇ ਪਾਕਿਸਤਾਨੀ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਜਿਹੜਾ ਹੈ ਮੁਜ਼ੱਫਰਾਬਾਦ ਤੇ ਉਸ ਦੇ ਆਸੇ-ਪਾਸੇ ਦੇ ਥਾਵਾਂ ਨੇ ਜਿਹੜੀਆਂ ਕੋਟਲੀ ਆਦਿ, ਜਿੱਥੇ ਏਅਰ ਸਟ੍ਰਾਈਕ ਕੀਤੀ ਗਈ ਹੈ। ਪਾਕਿਸਤਾਨੀ ਨਾਗਰਿਕਾਂ ਦੇ ਮੁਤਾਬਕ ਉਹਨਾਂ ਨੇ ਕਈ ਮਿਜ਼ਾਈਲਾਂ ਜਿਹੜੀਆਂ ਆਉਂਦੀਆਂ ਵੇਖੀਆਂ ਨੇ, ਕਈ ਮਿਜ਼ਾਈਲਾਂ ਨੇ ਜਿਹੜਾ ਉਹ ਆਪਣੇ ਟਾਰਗੇਟਾਂ ਨੂੰ ਉੱਥੇ ਨਿਸ਼ਾਨਾ ਬਣਾਇਆ ਹੈ। ਪਾਕਿਸਤਾਨੀ ਨਾਗਰਿਕ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਬੋਲਦੇ ਹੋਏ ਵਿਖਾਈ ਦੇ ਰਹੇ ਨੇ। ਤੁਹਾਨੂੰ ਦੱਸਦੇ ਚੱਲੀਏ ਕਿ ਪਾਕਿਸਤਾਨ ਦੇ ਨਾਗਰਿਕ ਇਸ ਬਾਰੇ ਹੋਰ ਕੀ ਸੋਚਦੇ ਆ। ਵੱਖ-ਵੱਖ ਖਬਰ ਏਜੰਸੀਆਂ ਦੇ ਮੁਤਾਬਕ ਬੁੱਧਵਾਰ ਸਵੇਰੇ ਪਾਕਿਸਤਾਨ ਦੇ ਕਬਜ਼ੇ ਵਾਲੇ ਜੰਮੂ ਅਤੇ ਕਸ਼ਮੀਰ ਦੇ ਮੁਜ਼ੱਫਰਾਬਾਦ ਵਿੱਚ ਗੋਲੀਬਾਰੀ ਦੀ ਖਬਰ ਮਿਲੀ, ਜਿਸ ਵਿੱਚ ਇੱਕ ਮਸਜਿਦ ਨੂੰ ਤਬਾਹ ਕੀਤਾ ਗਿਆ। ਆਪਰੇਸ਼ਨ ਸੰਦੂਰ ਦੇ ਤਹਿਤ ਭਾਰਤੀ ਬਲਾਂ ਨੇ ਪੀਓਕੇ ਵਿੱਚ ਨੌ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਹੈ। ਖਬਰ ਏਜੰਸੀ ਰਾਇਟਰਸ ਦੇ ਮੁਤਾਬਕ ਪਾਕਿਸਤਾਨੀ ਨਾਗਰਿਕਾਂ ਨੇ ਕਿਹਾ ਹੈ ਕਿ ਇੱਕ ਮਸਜਿਦ ਨੂੰ ਇਸ ਹਮਲੇ ਦੇ ਵਿੱਚ ਤਬਾਹ ਕੀਤਾ ਗਿਆ। ਇਸ ਦੌਰਾਨ ਇੱਕ ਸਥਾਨਕ ਨਿਵਾਸੀ ਅਹਿਮਦ ਅਬਾਸੀ ਨੇ ਕਿਹਾ ਕਿ ਅਚਾਨਕ ਗੋਲੀਬਾਰੀ ਸ਼ੁਰੂ ਹੋ ਗਈ। ਮੈਨੂੰ ਲੱਗਦਾ ਹੈ ਕਿ ਇੱਥੇ ਲਗਭਗ 10 ਤੋਂ 15 ਮਿਜ਼ਾਈਲਾਂ ਡਿੱਗੀਆਂ ਨੇ। ਜੇਕਰ ਪਾਕਿਸਤਾਨੀ ਨਾਗਰਿਕਾਂ ਦੀ ਗੱਲ ਕਰੀਏ, ਪਾਕਿਸਤਾਨੀ ਨਾਗਰਿਕ ਲਗਾਤਾਰ ਇਸ ਬਾਰੇ ਗੱਲ ਕਰ ਰਹੇ ਨੇ। ਇਸੇ ਤਰ੍ਹਾਂ ਨਾਲ ਹੀ ਜੇਕਰ ਤੁਹਾਨੂੰ ਪੂਰੀ ਜਾਣਕਾਰੀ ਦਈਏ, ਜਿਸ ਦੇ ਵਿੱਚ ਕਿਹਾ ਗਿਆ ਕਿ ਬਹਾਵਲਪੁਰ ਅਤੇ ਦੇ ਅਹਿਮਦਪੁਰ ਪੂਰਬ ਵਿੱਚ ਸੁਭਾਨ ਮਸਜਿਦ ਦੇ ਨੇੜੇ ਚਾਰ ਹਮਲੇ ਕੀਤੇ ਗਏ ਨੇ। ਇਹ ਖਬਰ ਖਬਰ ਏਜੰਸੀ ANI ਦੇ ਅਨੁਸਾਰ ਹੈ। ਜਾਮੀਆ ਮਸਜਿਦ ਸੁਭਾਨ ਅੱਲਾ ਜੈਸ਼-ਏ ਮੁਹੰਮਦ ਅਤੇ ਇਸ ਦੇ ਸੰਸਥਾਪਕ ਮੌਲਾਨਾ ਮਸੂਦ ਅਜ਼ਹਰ ਦਾ ਗੜ੍ਹ ਦੱਸਿਆ ਜਾਂਦਾ ਹੈ। ਇਸੇ ਨਾਲ ਹੀ ਜੈਸ਼-ਏ ਮੁਹੰਮਦ ਪੁਲਵਾਮਾ ਹਮਲੇ ਸਮੇਤ ਭਾਰਤ ਵਿੱਚ ਕਈ ਅੱਤਵਾਦੀ ਹਮਲਿਆਂ ਲਈ ਜ਼ਿੰਮੇਵਾਰੀ ਲੈ ਚੁੱਕਿਆ ਹੈ। DGISPR, ਜੋ ਕਿ ਪਾਕਿਸਤਾਨ ਦੀਆਂ ਤਿੰਨੇ ਫੌਜਾਂ ਦਾ ਬੁਲਾਰਾ ਹੈ, ਉਸ ਦੇ ਵੱਲੋਂ ਕਿਹਾ ਗਿਆ ਕਿ ਕੰਪਲੈਕਸ ਵਿੱਚ ਇੱਕ ਮਸਜਿਦ ਤਬਾਹ ਹੋਈ ਹੈ, ਜਿਸ ਦੇ ਨਾਲ ਹੀ ISPR ਨੇ ਮੁਜ਼ੱਫਰਾਬਾਦ ਵਿੱਚ ਬਲਾਲ ਮਸਜਿਦ ਨੇੜੇ ਇੱਕ ਹਮਲੇ ਹੋਣ ਦੀ ਨੂੰ ਵੀ ਰਿਪੋਰਟ ਕੀਤਾ। ਸਿਆਲਕੋਟ ਦੇ ਕੋਟਲੀ, ਗੁਜਰਾਂਵਾਲਾ ਦੇ ਮੁਰੀਦਕੋਟ, ਕੋਟਕੀ ਲੋਹਾਰਾ ਅਤੇ ਸ਼ੱਕਰਗੜ੍ਹ ਦੇ ਨੇੜੇ ਵੀ ਹਮਲਿਆਂ ਦੀ ਪੁਸ਼ਟੀ ਕੀਤੀ ਗਈ ਹੈ। ਇਹ ਖਬਰ ਏਜੰਸੀਆਂ ਇਸ ਚੀਜ਼ ਨੂੰ ਰਿਪੋਰਟ ਕਰ ਰਹੀਆਂ ਨੇ। ਕੁੱਲ ਮਿਲਾ ਕੇ ਭਾਰਤ ਦੇ ਵੱਲੋਂ ਆਪਰੇਸ਼ਨ ਸੰਦੂਰ ਦੇ ਤਹਿਤ ਪਹਿਲਗਾਮ ਹਮਲੇ ਦਾ ਬਦਲਾ ਲੈਣ ਦੀ ਗੱਲ ਕਹੀ ਗਈ ਹੈ, ਬਦਲਾ ਲੈ ਲਿਆ। ਉਸ ਤੋਂ ਬਾਅਦ ਸਥਿਤੀ ਤਣਾਅਪੂਰਨ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਲੋਕ ਜਿਹੜੇ ਆ ਉਹ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ ਤੇ ਲਗਾਤਾਰ ਜਿਹੜਾ LOC ਦੇ ਉੱਤੇ ਵੀ ਪਾਕਿਸਤਾਨ ਦੇ ਵੱਲੋਂ ਭਾਰਤ ਵੱਲ ਗੋਲੀਬਾਰੀ ਕੀਤੀ ਜਾ ਰਹੀ ਹੈ।